ਆ ਸਰਕਾਰ ਜੀਰੀ ਲੈ ਜੀ ਸੁੱਕੀ ਨਹਿਰ ਚੋਂ ਵੱਢ ਕੇ। ਨਹਿਰੂ ਮਹਿਕਮੇ ਦਾ ਇਹ ਜਿਹੜਾ ਐਕਸ਼ਨ ਹੈ ਨਾ, ਧੱਕਾ ਕਰ ਰਿਹਾ। ਆ ਦੇਖੋ ਜੀ, ਤੁਹਾਡੀ ਨਹਿਰ 'ਚ ਜਿਹੜਾ ਤੁਸੀਂ ਪੈਸਾ ਨ- ਨਰੇਗਾ ਲਾਤੀ, ਸਫਾਈਆਂ ਹੋ ਰਹੀਆਂ ਨੇ, ਮਾਈਨਰਾਂ ਤੱਕ ਪਾਣੀ ਪਹੁੰਚ ਗਿਆ ਜੀ ਟੇਲਾਂ ਦੇ। ਹੋਈ ਹੋਈ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਦਲਾ ਲਿਆਊ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਹਿਰੀ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਹਿਰੀ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਦੇ ਹੱਕ ਖਾਣੇ
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦੇ ਹੱਕ ਖਾਣੇ
ਮੁਰਦਾਬਾਦ, ਮੁਰਦਾਬਾਦ।
ਨਹਿਰੂ ਮਹਿਕਮਾ ਮੁਰਦਾਬਾਦ, ਨਹਿਰੂ ਮਹਿਕਮਾ। ਪੰਜਾਬ ਸਰਕਾਰ।
ਭਾਵੇਂ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ ਸੱਤਰ ਫੀਸਦੀ ਨਹਿਰੀ ਪਾਣੀ ਦੇਣ ਦੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ, ਅੱਜ ਪਿੰਡ ਰਾਏ ਧਰਾਣਾ ਵਿਖੇ ਲੰਘਦੀ ਨਹਿਰ ਦੇ ਸੱਤਰ ਅੱਸੀ ਪਿੰਡਾਂ ਦੇ ਕਰੀਬ ਇਕੱਠੇ ਹੋਏ ਕਿਸਾਨਾਂ ਵੱਲੋਂ ਪੰਜਾਬ ਸਰਕਾਰ ਅਤੇ ਨਹਿਰੀ ਮਹਿਕਮੇ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ ਅਤੇ ਰਾਏ ਧਰਾਣਾ ਨਹਿਰ ਦੇ ਪੁਲ ਦੇ ਨੀਚੇ ਪਾਣੀ ਵਿੱਚ ਸ ਰੋਸ ਵਜੋਂ ਝੋਨਾ ਵੀ ਲਗਾਇਆ ਗਿਆ। ਕਿਸਾਨਾਂ ਨੇ ਮੰਗ ਕੀਤੀ ਹੈ ਕਿ ਅਕਬਰਪੁਰ ਤੋਂ ਲਾੜ ਬਣਜਾਰਾ ਬ੍ਰਾਂਚ ਨਹਿਰ ਜੋ ਲੰਘਦੀ ਹੈ, ਉਸ ਦੇ ਨੇੜੇ ਨੇੜੇ ਪਿੰਡਾਂ ਦੇ ਕਿਸਾਨਾਂ ਨੂੰ ਨਹਿਰੀ ਪਾਣੀ ਦੀ ਸਹੂਲਤ ਨਹੀਂ ਦਿੱਤੀ ਜਾ ਰਹੀ, ਜਿਸ ਕਾਰਨ ਕਿਸਾਨਾਂ ਵਿੱਚ ਰੋਸ ਪਾਇਆ ਜਾ ਰਿਹਾ ਹੈ ਅਤੇ ਕਿਸਾਨਾਂ ਨੇ ਮੰਗ ਕੀਤੀ ਕਿ ਉਹਨਾਂ ਨੂੰ ਵੀ ਨਹਿਰੀ ਪਾਣੀ ਦੀ ਸਹੂਲਤ ਮੁਹੱਈਆ ਕਰਵਾਈ ਜਾਵੇ।
ਮੇਰਾ ਨਾਮ ਸੁਰਜੀਤ ਸਿੰਘ ਢੀਂਡਸਾ ਜੀ, ਪਿੰਡ ਭੂਤਗੜ੍ਹ। ਇਹ ਸਾਡਾ ਲਾਡ ਮਜਾਰਾ ਰਜਵਾਹਾ ਹੈ ਜੀ, ਜਿਹੜਾ ਅਕਬਰ ਹੈੱਡ ਤੋਂ ਕੱਢਿਆ ਜਾਂਦਾ ਹੈ। ਇਸ ਨੂੰ ਤਕਰੀਬਨ ਸੱਠ ਪੈਂਹਠ ਪਿੰਡਾਂ ਨੂੰ ਜਿਹੜਾ ਪਾਣੀ ਹੈ ਉਹ ਜਾਂਦਾ ਹੈ ਇਸ ਨਹਿਰ ਤੋਂ। ਤੇ ਇਸ ਨਹਿਰ ਦੇ ਵਿੱਚ ਸਰਕਾਰ ਦੇ ਐਲਾਨ ਦੇ ਮੁਤਾਬਕ ਗਿਆਰਾਂ ਜੂਨ ਨੂੰ ਪਾਣੀ ਛੱਡਿਆ ਗਿਆ ਸੀ, ਲੇਕਿਨ ਦੋ ਦਿਨਾਂ ਬਾਅਦ ਹੀ ਪਾਣੀ ਬੰਦ ਕਰਤਾ। ਉਸ ਤੋਂ ਬਾਅਦ ਪੰਜ ਚਾਰ ਦਿਨਾਂ ਬਾਅਦ ਦੋ ਦਿਨ ਪਾਣੀ ਫੇਰ ਥੋੜਾ ਛੱਡਿਆ। ਜਿਹੜਾ ਸਾਡੇ ਇਸ ਨਹਿਰ ਦੀ ਕਪੈਸਿਟੀ ਹੈ ਜੀ ਰਜਵਾਹੇ ਦੀ, ਉਹ ਤਿੰਨ ਸੌ ਪੈਂਤੀ ਕਿਊਸਕ ਹੈ, ਲੇਕਿਨ ਇਹਦੇ ਵਿੱਚ ਪਾਣੀ ਛੱਡਿਆ ਜਾਂਦਾ ਹੈ ਸੌ, ਡੇਢ ਸੌ, ਹੱਦ ਦੋ ਸੌ। ਹੁਣ ਸੌ ਪਾਣੀ ਚੱਲ ਰਿਹਾ ਜੀ, ਤੇ ਇਹਦੇ ਨਾਲ ਕਿਸੇ ਵੀ ਮੋਗੇ ਦੇ ਵਿੱਚ, ਕਿਸੇ ਮਾਈਨਰ ਦੇ ਵਿੱਚ ਪਾਣੀ ਉਹ ਨਹੀਂ ਪੈਂਦਾ। ਇਸ ਕਰਕੇ ਸਾਡੇ ਸਾਰੇ ਕਿਸਾਨ ਵੀਰ, ਅੱਜ ਝੋਨੇ ਦਾ ਸੀਜ਼ਨ ਹੈ ਔਰ ਉੱਪਰੋਂ ਔੜ ਚੱਲੀ ਹੋਈ ਹੈ ਪੂਰੀ, ਬਾਰਿਸ਼ ਪੈ ਨਹੀਂ ਰਹੀ ਔਰ ਸਾਰੇ ਕਿਸਾਨ ਦੁਖੀ ਨੇ। ਝੋਨੇ ਦੀ ਜਿਹੜੀ ਲਵਾਈ ਹੈ ਉਹ ਰੁਕ ਗਈ ਹੈ ਜੀ। ਤੇ ਉਧਰੋਂ ਥਰਮਲ ਪਲਾਂਟਾਂ ਦੇ ਵਿੱਚ ਫਾਲਟ ਪੈ ਰਹੇ ਨੇ, ਲਾਈਟ ਦੀ ਕਟੌਤੀ ਹੈ। ਲੇਕਿਨ ਅਸੀਂ ਨਹਿਰ ਮਹਿਕਮੇ ਨੂੰ ਬੜੀ ਗੁਜ਼ਾਰਿਸ਼ ਕੀਤੀ, ਸਾਡੇ ਐਕਸੀਅਨ ਸਾਹਿਬ ਨੂੰ ਬੜੀ ਬੇਨਤੀ ਕੀਤੀ, ਲੇਕਿਨ ਉਹ ਕਹਿੰਦਾ ਜੀ ਅਸੀਂ ਇਸ ਤੋਂ ਵੱਧ ਪਾਣੀ ਨਹੀਂ ਛੱਡ ਸਕਦੇ। ਜਿਹੜਾ ਸੌ ਕਿਊਸਕ ਪਾਣੀ ਇਸ ਟਾਈਮ ਚੱਲ ਰਿਹਾ ਜੀ, ਇਹ ਸੌ ਕਿਊਸਕ ਦਾ ਤਾਂ ਕਿਸੇ ਨੂੰ ਕੋਈ ਫਾਇਦਾ ਨਹੀਂ। ਇਹਦੇ ਨਾਲੋਂ ਤਾਂ ਇਹ ਵੀ ਕਿਸੇ ਦੂਜੇ ਰਜਵਾਹੇ ਨੂੰ ਦਿੱਤਾ ਜਾਵੇ ਤਾਂ ਕਿ ਉਹਨਾਂ ਦੀ ਲੋੜ ਪੂਰੀ ਹੋ ਜੇ। ਉਸ ਤੋਂ ਬਾਅਦ ਇੱਕ ਤੁਹਾਨੂੰ ਛੋਟੀ ਜਿਹੀ ਮਿਸਾਲ ਹੋਰ ਦੱਸਦੇ ਹਾਂ ਜਿਹੜੀ ਗਜਬ ਦੀ ਹੈ। ਇਹ ਇੱਕ ਸਾਡੇ ਇੱਧਰ ਸੂਲਰ ਘਰਾਟ ਵਾਲੀ ਨਹਿਰ ਹੈ ਜੀ, ਇਹਦੇ ਵਿੱਚੋਂ ਹੀ ਅਕਬਰਪੁਰ ਦੇ ਵਿੱਚੋਂ ਹੀ ਬ੍ਰਾਂਚ ਪਾੜਦੀ ਹੈ। ਉਹ ਨਹਿਰ ਦੇ ਵਿੱਚੋਂ ਅਸਕੇਪ ਪੈਂਦਾ ਹੈ ਬਖਸ਼ੀ ਵਾਲੇ ਪਿੰਡ ਦੇ ਲਵੇ, ਬਰੇਟੇ ਤੇ ਜਾਖਲ ਦੇ ਵਿਚਾਲੇ ਮੇਨ ਰੋਡ ਦੇ ਉੱਤੇ ਬਖਸ਼ੀ ਵਾਲਾ ਪਿੰਡ ਹੈ, ਉੱਥੇ ਅਸਕੇਪ ਹੈ ਔਰ ਅਸਕੇਪ ਦੇ ਵਿੱਚ ਪਾਣੀ ਚੱਲ ਰਿਹਾ ਹੈ।
ਇਹ ਪਤਾ ਨਹੀਂ ਨਹਿਰ ਮਹਿਕਮੇ ਦੀ ਅਫਸਰਾਂ ਦੀ ਕੀ ਮਿਲੀ ਭੁਗਤ ਹੈ। ਉੱਥੋਂ ਅਸਕੇਪ ਦੇ ਵਿੱਚੋਂ ਜੋ ਨਹਿਰ ਅਹ ਘੱਗਰ ਦਰਿਆ ਹੈਗਾ, ਉਹ ਆਪਣਾ ਜਾਂਦਾ ਹੈ ਰਾਜਸਥਾਨ ਨੂੰ ਜਾ ਕੇ ਨਿਕਲਦਾ ਹੈ। ਉਹਦੇ ਵਿੱਚ ਲੋਕਾਂ ਨੇ ਜੀ ਬੋਰ ਪਾਈਪ ਲਾ ਕੇ, ਇੰਜਣ ਰੱਖ ਕੇ, ਪਾਣੀ ਲਿਫਟ ਕਰਕੇ ਆਪਣੀਆਂ ਜੀਰੀਆਂ ਨੂੰ ਲਾ ਰਹੇ ਨੇ। ਤੇ ਲੇਕਿਨ ਸਾਡੇ ਨਾਲ ਬੇਇਨਸਾਫੀ ਹੋ ਰਹੀ ਹੈ ਸੱਠ ਪੈਂਹਠ ਪਿੰਡਾਂ ਦੇ ਨਾਲ। ਅਸੀਂ ਜ਼ੋਰ ਲਾ ਲਿਆ ਜੀ ਉਹਨਾਂ ਨੂੰ ਬੇਨਤੀ ਕਰ ਕਰਕੇ, ਲੇਕਿਨ ਸਾਨੂੰ ਪਾਣੀ ਨਹੀਂ ਦੇ ਰਹੇ। ਇਸ ਕਰਕੇ ਅਸੀਂ ਸਾਰੇ ਕਿਸਾਨ ਬਹੁਤ ਦੁਖੀ ਹਾਂ ਜੀ। ਸਾਨੂੰ ਉਹ ਦਾਅਵੇ ਸਾਨੂੰ ਤਾਂ ਖੋਖਲੇ ਲੱਗਦੇ ਨੇ ਜੀ। ਸਾਨੂੰ ਤਾਂ ਇੰਨੇ ਪਿੰਡਾਂ ਨੂੰ ਸਾਨੂੰ ਦਸ ਪਰਸੈਂਟ ਵੀ ਨਹੀਂ ਮਿਲਿਆ, ਸੱਤਰ ਪਰਸੈਂਟ ਦੀ ਤਾਂ ਗੱਲ ਦੂਰ ਦੀ ਹੈ। ਲੇਕਿਨ ਸਰਕਾਰ ਜ਼ਰੂਰ ਕਰਦੀ ਹੈ, ਵੀਡੀਓ ਵੀ ਆਉਂਦੀਆਂ ਨੇ, ਪਤਾ ਨਹੀਂ ਸਰਕਾਰ ਕਿਵੇਂ ਪਵਾਉਂਦੀ ਹੈ, ਕਿਵੇਂ ਨਾ ਪਵਾਉਂਦੀ ਹੈ। ਲੇਕਿਨ ਸਾਡੇ ਤਾਂ ਦੇਖੋ ਕਿੰਨੇ ਕਿਸਾਨ ਖੜੇ ਨੇ, ਕਿਸੇ ਨੂੰ ਪੁੱਛ ਲਓ, ਕਿਸੇ ਨੂੰ ਜੇ ਪਾਣੀ ਦਸ ਪਰਸੈਂਟ ਵੀ ਮਿਲਿਆ ਹੋਵੇ। ਨਹੀਂ ਆ ਰਿਹਾ ਜੀ। ਤੁਸੀਂ ਰਿਕਾਰਡ ਕਢਵਾ ਲਓ ਉਹਨਾਂ ਤੋਂ, ਮੈਂ ਨਹਿਰੀ ਮਹਿਕਮੇ ਤੋਂ ਰਿਕਾਰਡ ਕਢਵਾਈਏ ਜੇ, ਆਪਾਂ ਨੂੰ ਪਤਾ ਲੱਗ ਜੂਗਾ ਵੀ ਕਿੰਨਾ ਕੁ ਪਾਣੀ ਇਹਦੇ 'ਚ ਚੱਲਦਾ ਹੈ। ਇਹਦੇ ਤਿੰਨ ਸੌ ਪੈਂਤੀ ਜਿਹੜਾ ਪਾਣੀ ਹੈਗਾ ਜੀ, ਕਿਊਸਕ ਪਾਣੀ ਹੈਗਾ ਜੋ ਉਹਦੀ ਕਪੈਸਿਟੀ ਹੈਗੀ ਹੈ, ਉਹ ਸਾਨੂੰ ਇੱਕ ਪਰਸੈਂਟ ਵੀ ਨਹੀਂ ਮਿਲਿਆ। ਸੱਤਰ ਪਰਸੈਂਟ ਦੀ ਗੱਲ ਛੱਡੋ ਤੁਸੀਂ, ਇੱਕ ਪਰਸੈਂਟ ਵੀ ਨਹੀਂ ਮਿਲਿਆ। ਇੰਨੇ ਜ਼ਿਮੀਂਦਾਰ ਖੜੇ ਨੇ, ਕੋਈ ਵੀ ਅਫਸਰ ਆ ਕੇ ਇਸ ਗੱਲ ਨੂੰ ਤਸਦੀਕ ਕਰਦੇ ਸਾਡੇ ਸਾਹਮਣੇ, ਅਸੀਂ ਦੇਣਦਾਰ ਹੋਵਾਂਗੇ।
ਇਹਦਾ ਆਕਰਪੁਰ ਤੋਂ ਲੈ ਕੇ ਝੁੱਲੜ ਤੱਕ ਪਾਣੀ ਜਾ ਰਿਹਾ ਜੀ। ਅਸੀਂ ਬਹੁਤ ਬੇਨਤੀਆਂ ਕਰ ਲੀਆਂ, ਜਿਵੇਂ ਸਰਕਾਰ ਨੇ ਵੀ ਸਾਡੇ ਨਾਲ ਦਾਅਵਾ ਕੀਤਾ ਸੀ ਵੀ ਸੰਗਰੂਰ ਜ਼ਿਲ੍ਹਾ ਹੈ ਜਿਹੜਾ ਵੀ ਪਾਣੀ ਮਿਲੂਗਾ, ਪਰ ਸਾਨੂੰ ਦੋ ਹਜ਼ਾਰ ਛੇ ਤੋਂ ਇਹ ਨਹਿਰ ਬਣੀ ਹੋਈ ਹੈ ਜੀ। ਇਹਦਾ ਦੋ ਹਜ਼ਾਰ ਛੇ ਤੋਂ ਇਹਦਾ ਬੈੱਡ ਵੀ ਚੌੜਾ ਕਰਤਾ ਜੀ, ਜਿਹੜਾ ਕਿ ਕਿਤੇ ਪਾਣੀ ਮਾਈਨਰ ਚ ਪੈਂਦਾ ਹੈ, ਕਿਤੇ ਨਹੀਂ ਪੈਂਦਾ। ਬਹੁਤ ਧੱਕਾ ਹੋ ਰਿਹਾ ਜੀ ਸੰਗਰੂਰ ਜ਼ਿਲ੍ਹੇ ਨਾਲ। ਹੁਣ ਮਾਨ ਸਾਹਿਬ ਕਹਿੰਦੇ ਨੇ ਵੀ ਅਸੀਂ ਕ- ਕਿਸਾਨਾਂ ਦਾ ਜਾਂ ਲੋਕਾਂ ਦਾ ਕੀ ਮਾੜਾ ਕਰਤਾ, ਸਾਨੂੰ ਵੋਟਾਂ ਨਹੀਂ ਪਈਆਂ, ਪਰ ਅਸੀਂ ਸੰਗਰੂਰ ਜ਼ਿਲ੍ਹਾ ਨੇ ਜੀ ਇਹਦਾ ਹੱਕ ਰੱਖਿਆ ਮਾਨ ਸਾਹਿਬ ਦਾ। ਅਸੀਂ ਇਹ ਵੋਟਾਂ ਮੀਤ ਹੇਰ ਨੂੰ ਵੀ ਪਾਈਆਂ ਨੇ, ਵਰਿੰਦਰ ਵਕੀਲ ਨੂੰ ਵੀ ਪਾਈਆਂ ਨੇ, ਪਹਿਲਾਂ ਬਾਈ ਇਹਨੂੰ ਭਗਵੰਤ ਸਿੰਘ ਮਾਨ ਨੂੰ ਵੀ ਪਾਈਆਂ ਨੇ, ਪਰ ਅਸੀਂ ਕਹਿੰਦੇ ਆ ਵੀ ਸਾਡੇ ਨਾਲ ਦਾਅਵੇ ਕਰਕੇ ਹੀ ਸਾਨੂੰ ਪਾਣੀ ਕਿਉਂ ਨਹੀਂ ਮਿਲ ਰਿਹਾ ਹੁਣ? ਸਰ, ਇਹਦਾ ਨਾਂ ਪਹਿਲਾਂ ਤਾਂ ਜੀ ਨਾਂ ਹੀ ਗਲਤ ਲਿਖਤਾ ਸਾਡਾ, ਇਹ ਰੱਦੀ ਚ ਪਈ ਹੈ। ਲਾੜ ਮਜਾਰਾ ਨਹਿਰ ਪੈਣਾ ਸੀ, ਲਾੜ ਮਜਾਰਾ ਰਜਵਾਹਾ ਪਾ ਰੱਖਿਆ ਇਹਨਾਂ ਨੇ। ਇਹਦੇ ਵਿੱਚੋਂ ਇਹ ਮਾਈਨਰ ਕਹਿੰਦੇ ਨੇ ਲਾੜ ਮਜਾਰਾ, ਤੇ ਮਾਈਨਰ ਦਾ ਇਹਦੇ ਵਿੱਚ ਚੌਦਾਂ ਮਾਈਨਰ ਨੇ ਜੀ ਤੇ ਪੰਜ ਬ੍ਰਾਂਚਾਂ ਨੇ ਜੀ, ਤੇ ਇੱਕ ਵੀ ਮਾਈਨਰ ਤੇ ਆ ਕੇ ਦਿਖਾ ਦਿਓ ਜੀ ਸਾਨੂੰ ਵੀ ਜੇ ਪਾਣੀ ਹੈ। ਲੋਕਾਂ ਨੇ ਪੱਥਰ ਡੇਗ ਡੇਗ ਕੇ ਵੀ ਮਾਈਨਰਾਂ 'ਚ ਵੀ ਜੇ ਪਾਣੀ ਚੜ ਜੇ, ਪਾਣੀ ਚੜ ਜੇ, ਕਿਸੇ ਮਾਈਨਰ 'ਚ ਪਾਣੀ ਨਹੀਂ ਚੜਦਾ ਜੀ। ਸਾਰੇ ਮਾਈਨਰ ਐਂ ਸੁੱਕੇ ਪਏ ਨੇ। ਬਸ ਆਹ ਪਾਣੀ ਤੁ- ਤੁਸੀਂ ਆਪ ਹੀ ਦੇਖ ਰਹੇ ਹੋ ਵੀ ਕਿੰਨਾ ਕੁ। ਕਦੇ ਕਦੇ ਤਾਂ ਜੀ ਜਮੀ ਬੰਦ ਕਰ ਦਿੰਦੇ ਨੇ, ਸਵੇਰੇ ਬੰਦ ਕਰਤੀ ਤੀ ਜਮੀ ਇਹ ਨਹਿਰ ਜੀ ਲਾੜ ਮਜਾਰਾ ਪੰਜ ਵਜੇ, ਫੇਰ ਥੋੜਾ ਜਿਹਾ ਪਾਣੀ ਛੱਡਤਾ, ਜਦ ਅਸੀਂ ਫੋਨ ਫੋਨ ਕੀਤੇ ਥੋੜਾ ਛੱਡਤਾ। ਹੁਣ ਸਾਡਾ ਜਿਹੜਾ ਪਾਣੀ ਹੈ ਤਿੰਨ ਸੌ ਤੇਤੀ ਗਿਆਰਾਂ ਤਰੀਕ ਤੋਂ ਮੰਗ- ਗਿਆਰਾਂ ਜੂਨ ਤੋਂ ਮੰਗਿਆ ਹੋਇਆ ਸੀ ਜੀ। ਇਹਨਾਂ ਨੇ ਸਾਡੇ ਨਾਲ ਇੰਨਾ ਧੱਕਾ ਕਰ ਰੱਖਿਆ ਜੀ, ਨਹਿਰੂ ਮਹਿਕਮੇ ਨੇ ਕਰ ਰਿਹਾ ਇਕੱਲਾ ਐਕਸ਼ਨ ਹੈ ਜੀ। ਜ- ਅਹ ਪਾਣੀ ਉਲਟ ਸੁਲਟ ਕਰਕੇ ਜੀ ਸਾਰੇ ਮਾਈਨਰ ਤੋੜਤੇ ਉਹਨੇ ਜਿੰਨੇ ਵੀ। ਕਦੇ ਅੱਜ ਜਿਹੜਾ ਕੋਟੜਾ ਮਾਈਨਰ ਹੈ ਉਹ ਟੁੱਟ ਗਿਆ। ਪਹਿਲਾਂ ਲਾੜ ਮਜਾਰਾ ਜਿਹੜੀ ਅਹ, ਨਹਿਰ ਤੇ ਤੇ ਦੋ ਮਾਈਨਰ ਸੀ, ਇੱਕ ਦਿਨ ਪਾਣੀ ਜ਼ਿਆਦਾ ਛੱਡਤਾ, ਉਹ ਤੋੜਤੇ। ਇਹਨੂੰ ਐ ਹੋ ਰਿਹਾ ਵੀ ਕਿਸਾਨ ਬਸ ਮੈਂ ਕਹੂੰਗਾ ਵੀ ਪਾਣੀ ਮੈਂ ਦੇ ਰਿਹਾ ਜੀ, ਮਾਈਨਰ ਨਹੀਂ ਚੱਲਦੇ। ਮਾਈਨਰਾਂ ਦੀ ਸਫਾਈ ਕਰਵਾਈ ਜਾ ਰਹੀ ਹੈ ਜੀ ਇਸ ਸਾਲ, ਨਰੇਗਾ ਫੁੱਲ ਲਾਈ ਜਾ ਰਹੀ ਹੈ। ਤੇ ਅਸੀਂ ਇਹ ਕਹਿੰਦੇ ਆ ਫਿਰ ਸਫਾਈਆਂ ਕਿਉਂ ਕਰਵਾਉਂਦੇ ਹੋ ਜੀ? ਜੇ ਤੁਸੀਂ ਪਾਣੀ ਨਹੀਂ ਦੇਣਾ ਫਿਰ ਸਫਾਈਆਂ ਕਿਉਂ ਤੋਂ ਕਰਵਾਉਂਦੇ ਹੋ ਜੀ? ਪਰ ਮਾਈਨਰਾਂ ਦੀਆਂ ਸਫਾਈਆਂ ਕਰਵਾ ਰਹੇ ਹੋ, ਕਿਸਾਨਾਂ ਦਾ ਹਾਲ ਆ ਕੇ ਤਾਂ ਪੁੱਛੋ ਜੀ। ਸਰਕਾਰ ਆਪ ਆ ਜੇ ਜੀ। ਜਦ ਵੋਟਾਂ ਹੁੰਦੀਆਂ ਨੇ, ਵੋਟਾਂ ਲੈਣੀਆਂ ਨੇ, ਉਦੋਂ ਕਿਸਾਨ ਨੂੰ ਕਿਹਾ ਜਾਂਦਾ ਅਸੀਂ ਪਿੰਡ ਪਿੰਡ ਆਵਾਂਗੇ, ਕੱਲੇ ਕੱਲੇ ਜ਼ਿਮੀਂਦਾਰ ਦੀ ਗੱਲ ਸੁਣੀ ਜਾਊਗੀ। ਅੱਜ ਜ਼ਿਮੀਂਦਾਰ ਦੀ ਗੱਲ ਕਿਉਂ ਨਹੀਂ ਸੁਣੀ ਜਾ ਰਹੀ ਜੀ? ਅੱਜ ਕਿਉਂ ਨਹੀਂ ਪਿੰਡਾਂ ਦੇ ਵਿੱਚ ਆਉਂਦੇ? ਅੱਜ ਸਾਡੇ ਸੱਤਰ ਪਿੰਡਾਂ ਦਾ, ਸੱਠ ਪਿੰਡਾਂ ਦਾ ਮਸਲਾ ਹੈ, ਇੱਥੇ ਆ ਕੇ ਸਰਕਾਰ ਕਿਉਂ ਨਹੀਂ ਖੜਦੀ ਸਾਡੇ ਨਾਲ ਜੀ?
ਤੇ ਇਹ ਸਾਡੀ ਅਹ, ਜਿਹੜੀ ਬੇਨਤੀ ਹੈ ਜੀ ਸਰਕਾਰ ਨੂੰ ਵੀ ਅੱਜ ਸਾਡੇ ਨਾਲ ਖੜੋ ਜੀ, ਆ ਕੇ ਕਿਸਾਨਾਂ ਦੇ ਨਾਲ ਖੜੋ।
ਇੱਕ ਜਿਹੜਾ ਤੁਹਾਨੂੰ ਸਵਾਲ ਕੀਤਾ ਸੀ ਵੀ ਜਿਹੜੀਆਂ ਰਿਪੋਰਟਾਂ ਤਿਆਰ ਕਰਵਾ ਰਹੇ ਝੂਠੀਆਂ, ਲੱਗਦਾ ਵੀ ਉਹ ਪੰਜਾਬ ਦੇ ਜਿਹੜੇ ਪਾਣੀਆਂ ਦਾ ਹੱਕ ਖੋਹਣ ਵਾਸਤੇ, ਹਰਿਆਣੇ ਨੂੰ ਜਾਂ ਦਿੱਲੀ ਨੂੰ ਪਾਣੀ ਦੇਣ ਵਾਸਤੇ, ਜਿਹੜਾ ਜਿਵੇਂ ਕਹਿੰਦੇ ਸੌ ਫੀਸਦੀ ਰਿਪੋਰਟ ਕਰੋ, ਪਟਵਾਰੀਆਂ ਨੇ ਦੱਸਿਆ, ਪਿਛਲੇ ਦਿਨਾਂ ਦੇ ਵਿੱਚ ਖਬਰਾਂ ਆ ਰਹੀਆਂ ਨੇ।
ਬਾਈ ਜੀ, ਇਹ ਤਾਂ ਸ਼ਰੇਆਮ ਹੀ ਦਿਖ ਰਿਹਾ ਪੰਜਾਬ ਦਾ ਪਾਣੀ ਹੈ ਜਿਹੜਾ ਲੁੱਟ ਹੋਏ ਰਹੀ ਹੈ। ਹਰਿਆਣੇ ਦੀ ਕੋਈ ਨਹਿਰ ਦੇਖ ਲਓ ਫੁੱਲ ਚੱਲ ਰਹੀ ਹੈ, ਰਾਜਸਥਾਨ ਦੀ ਕੋਈ ਨਹਿਰ ਦੇਖ ਲਓ ਫੁੱਲ ਚੱਲ ਰਹੀ ਹੈ। ਇੱਕ ਘੱਗਰ ਬ੍ਰਾਂਚ ਨਹਿਰ ਹੈ ਜੀ, ਜਿਹੜੀ ਲਹਿਰੇ ਦੇ ਲਵੇ ਘਰਾਟ ਵਾਲੀ ਵੱਜਦੀ ਹੈ। ਤੁਸੀਂ ਉੱਥੇ ਜਾ ਕੇ, ਸਾਡੇ ਲਵੇ ਵੀਡੀਓ ਪਈਆਂ ਨੇ, ਕਿਸਾਨ ਉੱਥੇ ਵੀ ਗਏ, ਉਹਨਾਂ ਕਿਸਾਨਾਂ ਨੇ ਬਹੁਤ ਉਹਦਾ ਵਿਰੋਧ ਵੀ ਕੀਤਾ, ਪੱਤਰਕਾਰ ਵੀ ਬੁਲਾਏ। ਉੱਥੇ ਉਹ ਪਾਣੀ ਰਾਜਸਥਾਨ ਨੂੰ ਡਰੇਨਾਂ ਦੇ ਵਿੱਚ ਦੀ ਡੇਕ ਕੇ, ਜਿਹੜੀਆਂ ਆਪਣਾ ਅਹ, ਨਹਿਰਾਂ ਪੰਜਾਬ ਦੀ ਨੇ, ਉਹਨਾਂ ਦਾ ਪਾਣੀ ਵੀ ਡਰੇਨਾਂ 'ਚ ਡੇਕ ਕੇ ਰਾਜਸਥਾਨ ਨੂੰ ਦਿੱਤਾ ਜਾ ਰਿਹਾ ਜੀ। ਇਹ ਤੋਂ ਇਹ ਤੋਂ ਵੱਡੀ ਲੁੱਟ ਕੀ ਹੋਊਗੀ ਜੀ ਸਾਡੇ ਨਾਲ? ਮੈਂ ਇਹਦੀ ਜ- ਮੈਂ ਕਹਿੰਦਾ ਸਾਰੇ ਪੰਜਾਬ ਦੀ ਲੁੱਟ ਹੋ ਰਹੀ ਹੈ ਜੀ। ਡਰੇਨਾਂ ਦੇ ਵਿੱਚ ਪਾਣੀ ਡੇਗਿਆ ਜਾ ਰਿਹਾ, ਉਹ ਰਾਜਸਥਾਨ ਨੂੰ ਦਿੱਤਾ ਜਾ ਰਿਹਾ। ਪੈਸੇ ਲੈ ਕੇ ਇਹ ਜ- ਜਿਹੜੇ ਬੋਰ ਰੱਖੇ ਹੋਏ ਨੇ ਕਿਸੇ ਨੇ ਬੰਬੇ, ਅਸੀਂ ਉੱਤੇ ਮ, ਚੱਕ ਰਹੇ ਨੇ ਜੀ ਉਧਰਲੇ ਲੋਕ। ਸਾਡੇ ਨਾਲ ਬਹੁਤ ਧੱਕਾ ਹੋ ਰਿਹਾ ਜੀ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਭੋਲਾ ਸਿੰਘ ਹੈ ਜੀ, ਪਿੰਡ ਮੇਰਾ ਸ਼ਾਦੀ ਹਰੀ ਹੈ ਜੀ। ਇਹ ਪਾਣੀ ਆਇਆ ਸੀ ਗਿਆਰਾਂ ਤਰੀਕ ਨੂੰ, ਨਹਿਰ ਛੱਡੀ ਸੀ ਜੀ। ਗਿਆਰਾਂ ਤੋਂ ਦੋ ਦਿਨ ਚੱਲੀ ਆ ਜੀ। ਦੋ ਦਿਨਾਂ ਤੋਂ ਬਾਅਦ ਇਹਨਾਂ ਨੇ ਲਹਿਰੇ ਵਾਲੀ ਨਹਿਰ 'ਚ ਵੱਧ ਪਾਣੀ ਲਹਿਰੇ ਵਾਲੀ ਨਹਿਰ 'ਚ ਵੱਧ ਪਾਣੀ ਛੱਡ ਕੇ ਜੀ ਉਹ ਤੋੜਤੀ।
ਖੜਾ ਲਓ, ਮਾੜਾ ਸ਼ਾਟ ਮਾਰਾਂਗੇ।
ਐਕਸੀਅਨ ਸਾਹਿਬ ਦੀ ਨਲਾਇਕੀ ਹੈ ਇਹ। ਇਹ 'ਚ ਘੱਟ ਕਰਤਾ, ਉਹਦੇ ਵੱਧ ਕਰਤਾ, ਉਹ ਟੁੱਟ ਗਈ। ਟੁੱਟੇ ਤੋਂ ਬਾਅਦ ਇਹ ਬੰਦ ਹੋ ਗਈ। ਬੰਦ ਹੋ ਕੇ ਦੋ ਦਿਨ ਚੱਲੀ ਆ ਜੀ। ਦੋ ਦਿਨਾਂ ਬਾਅਦ ਫੇਰ ਦੁਬਾਰੇ ਬੰਦ ਕਰਤੀ। ਜੇ ਹੁਣ ਐਕਸੀਅਨ ਸਾਹਿਬ ਨੂੰ ਫੋਨ ਕਰਿਆ ਜੀ, ਉਹ ਕਹਿੰਦਾ ਵੀ ਪਾਣੀ ਨਹੀਂ ਮਿਲ ਰਿਹਾ ਸਾਨੂੰ ਪਿੱਛੋਂ ਪਿੱਛੋਂ ਪਾਣੀ ਕਹਿੰਦਾ ਪੂਰਾ ਹੋਊਗਾ ਜੀ ਫੇਰ ਛੱਡਾਂਗੇ, ਨਹੀਂ ਛੱਡ ਨਹੀਂ ਸਕਦੇ। ਇਹ ਤਾਂ ਜੀ ਜਿਹੜੀ ਸਰਕਾਰ ਬਣੀ ਹੈ, ਜਮਾ ਬਿਲਕੁਲ ਨਲਾਇਕ ਬਣੀ ਹੈ। ਸਾਨੂੰ ਤਾਂ ਜੀ ਪਹਿਲਾਂ ਵੀ ਇਹੀ ਤਕਲੀਫ ਸੀ ਨਹਿਰੀ ਪਾਣੀ ਦੀ, ਹੁਣ ਵੀ ਇਹੀ ਤਕਲੀਫ ਹੈ, ਕਿਉਂਕਿ ਪਾਣੀ ਸਾਨੂੰ ਮਿਲਦਾ ਨਹੀਂ ਹੈਗਾ। ਜਦੋਂ ਪਾਣੀ ਜਦੋਂ ਸਾਡੇ ਬਾਰਿਸ਼ ਹੋਊਗੀ ਉਦੋਂ ਸਾਡੇ ਪਾਣੀ ਛੱਡਣਗੇ, ਫਿਰ ਸਾਡੀਆਂ ਫਸਲਾਂ ਮਾਰਨ ਵਾਸਤੇ ਇਸ ਨਹਿਰ 'ਚ ਪਾਣੀ ਛੱਡਣਗੇ। ਸਾਰੇ ਜਿਹੜੇ ਨੀਵੇਂ ਖੇਤ ਨੇ ਜੀ ਉਦੋਂ ਮਾਰੇ ਜਾਂਦੇ ਨੇ। ਹੁਣ ਅਸੀਂ ਸੋਕੇ 'ਚ ਮਰ ਰਹੇ ਹਾਂ, ਫਿਰ ਅਸੀਂ ਡੋਬੇ 'ਚ ਮਰਾਂਗੇ। ਜਿਹੜੀ ਸਰਕਾਰ ਵਾਅਦੇ ਕਰ ਰਹੀ ਹੈ ਜੀ ਵੀ ਅਸੀਂ ਨੇ ਸੱਤਰ ਪਰਸੈਂਟ ਜਾਂ ਅੱਸੀ ਪਰਸੈਂਟ ਪਾਣੀ ਦੇਤਾ ਜੀ, ਸਾਡੇ ਤਾਂ ਜੀ ਜ਼ਿਲ੍ਹਾ ਸੰਗਰੂਰ ਦੇ ਜਿਹੜੇ ਪਿੰਡ ਪੈਂਦੇ ਨੇ ਸੱਤਰ ਅੱਸੀ ਦਿੜਬੇ ਹਲਕੇ ਦੇ, ਲਹਿਰੇ ਹਲਕੇ ਦੇ, ਇਹ ਕੁਛ ਨਾ ਕੋਈ ਭਵਾਨੀਗੜ੍ਹ ਦੇ ਲ- ਨੇੜੇ ਤੇੜੇ ਦੇ ਨੇ, ਇਹਨਾਂ ਨੂੰ ਕੋਈ ਪਾਣੀ ਨਹੀਂ ਮਿਲ ਰਿਹਾ। ਇਹਨਾਂ ਨੂੰ ਤਾਂ ਕੋਈ ਕੀ ਹੈ ਜੀ ਪੰਜ ਚਾਰ ਪਰਸੈਂਟ ਪਾਣੀ ਮਿਲਦਾ ਹੋਵੇ ਜੀ, ਇਦੋਂ ਵੱਧ ਪਾਣੀ ਨਹੀਂ ਮਿਲਦਾ ਹੈਗਾ। ਸਾਨੂੰ ਆਸ ਸੀ ਜੀ ਵੀ ਹਰਪਾਲ ਸਿੰਘ ਚੀਮਾ ਸਾਡਾ ਮੰਤਰੀ ਹੈ, ਖਜ਼ਾਨਾ ਮੰਤਰੀ ਹੈ, ਵੀ ਸਾਨੂੰ ਕੋਈ ਨਾ ਕੋਈ ਫਾਇਦਾ ਹੋਊਗਾ, ਪਰ ਫਾਇਦੇ ਦੇ ਬਜਾਏ ਜੀ ਉਲਟ ਹੋ ਗਿਆ। ਆਹ ਦੇਖੋ ਜੀ, ਨਹਿਰ ਸਾਡੀ ਸੁੱਕੀ ਪਈ ਹੈ, ਕੋਈ ਸੁਣਵਾਈ ਨਹੀਂ। ਹਰਪਾਲ ਚੀਮੇ ਨੂੰ ਫੋਨ ਕਰ ਦੋ ਜੀ, ਇਹ ਤਾਂ ਏਸੀ ਦੇ ਵਿੱਚ ਪਿਆ ਸੋਇਆ। ਬਾਹਰੋਂ ਇਹਨੂੰ ਐ ਲੱਗੀ ਜਾਂਦਾ ਵੀ ਕਿਤੇ ਮੀਂਹ ਪੈ ਰਿਹਾ, ਕਿਉਂ ਏਸੀ ਦੇ ਵਿੱਚੋਂ ਜਦੋਂ ਆਪਾਂ ਪੈ ਜਾਂਦੇ ਆ ਬਾਹਰ ਤਾਂ ਐ ਲੱਗਦਾ ਜਿਹਨੂੰ ਬਾਰਿਸ਼ ਹੋਣ ਲੱਗ ਰਹੀ ਹੈ। ਪਰ ਉਰੇ ਆ ਕੇ ਦੇਖੇ ਜੀ, ਚੀਮਾ ਆਵੇ, ਭਗਵੰਤ ਮਾਨ ਆਵੇ, ਹੋਰ ਕਿਸੇ ਨੂੰ ਭੇਜਣ, ਕਿਸੇ ਨੂੰ ਮਤਲਬ ਭੇਜ ਕੇ ਦੇਖਣਾ ਇੱਥੇ ਕਿਤੇ ਸਾਡੇ ਕੋਲੇ ਪਾਣੀ ਹੈਗਾ ਜਾਂ ਨਾ ਹੈਗਾ।
ਸਾਡੇ ਪਾਣੀ ਡੂੰਘੇ ਨੇ ਬੋਰਾਂ ਦੇ ਜੀ, ਪਾਣੀ ਮਾੜੇ ਨੇ ਬਿਲਕੁਲ। ਅਸੀਂ ਨਹਿਰ ਦੇ ਖੇਤ ਤੇ ਖੇਤੀ ਕਰਦੇ ਸੀ, ਸਾਨੂੰ ਆਸ ਸੀ ਵੀ ਚਲੋ ਇਹ ਸਰਕਾਰ ਬਣੀ ਹੈ, ਇਹ ਸਾਨੂੰ ਕੁਛ ਨਾ ਕੁਛ ਪਾਣੀ ਦੇ ਦੂਗੀ, ਪਰ ਸਾਨੂੰ ਨਹੀਂ ਲੱਗਦਾ ਜੀ ਵੀ ਮਤਲਬ ਸਾਨੂੰ ਦੋ ਸਾਲ ਹੋ ਗਏ ਉਡੀਕਦਿਆਂ ਨੂੰ, ਕੋਈ ਪਾਣੀ ਨਹੀਂ, ਕੋਈ ਇਹਨਾਂ ਨੇ ਨਵਾਂ ਕਸੀ ਸੂਆ ਕੁਛ ਨਹੀਂ ਬਣਵਾਇਆ ਹੈਗਾ ਜੀ। ਉਵੇਂ ਹੀ ਜੁਕਰ ਚੱਲ ਰਿਹਾ ਜਿਵੇਂ ਪਹਿਲਾਂ ਚੱਲ ਰਿਹਾ। ਢਾਈ ਸਾਲਾਂ ਦੇ ਲਗਭਗ ਸਰਕਾਰ ਹੋ ਗਈ, ਅੱਜ ਤੱਕ ਤਾਂ ਕੋਈ ਬਦਲਾਅ ਆਇਆ ਨਹੀਂ ਹੈਗਾ ਜੀ। ਹੁਣ ਢਾਈ ਸਾਲਾਂ ਤੋਂ ਬਾਅਦ ਕਿਹੜਾ ਬਦਲਾਅ ਆਊਗਾ ਜੀ? ਅਸੀਂ ਧੋਖੇ 'ਚ ਆ ਗਏ ਜੀ। ਪਹਿਲਾਂ ਇਹਨਾਂ ਨੂੰ ਸਰਕਾਰ ਬਣਾ ਬੈਠੇ, ਹੁਣ ਫੇਰ ਇਹ ਸਾਡੇ ਵਾਲੇ ਸੰਗਰੂਰ ਵਾਲਿਆਂ ਨੇ ਜਿੱਤਿਆ ਤਾਂ ਚਲੋ ਅਗਲੀ ਵਾਰੀ ਲੋਕਾਂ ਨੂੰ ਬੇਨਤੀ ਕਰਾਂਗੇ ਵੀ ਭਰਾਵੋ ਨਾ ਪਾਓ ਇਹਨਾਂ ਨੂੰ, ਕਿਸੇ ਨੂੰ ਹੋਰ ਚੁਣ ਲਿਆ ਕਰੋ, ਇਹਨਾਂ ਨੇ ਵੀ ਉਹੀ ਕੰਮ ਕਰਨੇ ਨੇ।
ਜੇ ਪਾਣੀ ਨਹੀਂ ਛੱਡਿਆ ਜਾਂਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਤੁਹਾਡੀ ਰਣਨੀਤੀ ਰਹੂਗੀ?
ਸਾਡੀ ਰਣਨੀਤੀ ਹੈ ਜੀ, ਅਸੀਂ ਅੱਜ ਮੀਟਿੰਗ ਕਰਾਂਗੇ, ਫਿਰ ਵੱਡੇ ਪੱਧਰ ਤੇ ਕੋਈ ਲਿਖਾਂਗੇ ਵੀ ਅਸੀਂ ਮਤਲਬ ਐਕਸੀਅਨ ਦਫ਼ਤਰ ਮੂਹਰੇ ਧਰਨਾ ਮਾਰੀਏ ਜਾਂ ਕਿਤੇ ਮਤਲਬ ਮੰਤਰੀ ਦੇ ਬਾਹਰ ਮੂਹਰੇ ਬੈਠੀਏ ਜਾਂ ਕੋਈ ਰੋਡ ਤੇ, ਇਹਦੀ ਅਸੀਂ ਮੀਟਿੰਗ ਕਰਾਂਗੇ ਬਹਿ ਕੇ ਸਾਰੇ ਜਿੰਨੇ ਵੀ ਹੈਗੇ ਆ ਅਸੀਂ। ਉਸ ਤੋਂ ਬਾਅਦ ਦਾ ਕੋਈ ਪ੍ਰੋਗਰਾਮ ਰੱਖਾਂਗੇ ਵੀ ਕਿੱਥੇ ਨੂੰ ਜਾਈਏ ਅਸੀਂ ਸਾਰੇ।
ਕੀ ਨਾਮ ਹੈ ਬਾਈ, ਪਿੰਡ ਕਿਹੜਾ?
ਮੇਰਾ ਨਾਮ ਜੀ ਲਖਵਿੰਦਰ ਸਿੰਘ, ਪਿੰਡ ਡੂੜੀਆਂ। ਕੀ ਪਤਾ ਨਹੀਂ ਕਿਵੇਂ ਕਾਗਜ਼ਾਂ ਦੇ ਵਿੱਚ ਸਰਕਾਰ ਕਹਿ ਰਹੀ ਹੈ ਵੀ ਪਟਵਾਰੀਆਂ ਦੇ ਦਬਾਅ ਪਵਾ ਕੇ ਕਿ ਅਸੀਂ ਸੌ ਪਰਸੈਂਟ ਜਿਹੜਾ ਪਾਣੀ ਹੈ ਉਹ ਕਿਸਾਨਾਂ ਦੇ ਖੇਤਾਂ ਤੱਕ ਪਹੁੰਚਾ ਰਹੇ ਹਾਂ। ਕਿੱਥੇ ਹੈ ਸਰਕਾਰ ਦਾ ਦਾਅਵਾ? ਇਹ ਤੁਹਾਡੇ ਸਾਹਮਣੇ ਫੋਕਾ, ਗਿਆਰਾਂ ਦਿਨਾਂ ਤੋਂ ਇਹੀ ਕੁਝ ਚੱਲਦਾ ਹੈ। ਇੱਕ ਦਿਨ ਪਾਣੀ ਆਉਂਦਾ ਹੈ, ਦੂਜੇ ਦਿਨ ਫੇਰ ਮਰ ਜਾਂਦਾ ਹੈ। ਜਿਹੜਾ ਸਾਡੇ ਐਮਐਲਏ ਸਾਹਿਬ ਵਰਿੰਦਰ ਗੋਇਲ ਜੀ ਇੱਥੇ ਭਗਵੰਤ ਮਾਨ ਜੀ ਦੇ ਨਾਮ ਤੇ ਆ ਬੈਕ ਸਾਈਡ ਸਾਡੇ ਲੱਗਿਆ ਹੋਇਆ ਹੈ, ਜਿਹੜਾ ਨੀਂਹ ਪੱਥਰ ਰੱਖਿਆ ਸੀ ਕਿ ਬਵੰਜਾ ਸੌ ਏਕੜ ਨੂੰ ਅਸੀਂ ਪਾਣੀ ਹਰ ਖੇਤ ਤੱਕ ਪਹੁੰਚਾਤਾ, ਪਰ ਪਾਣੀ ਦੀ ਜਿਹੜੀ ਸਥਿਤੀ ਉਹ ਤੁਹਾਡੇ ਸਾਹਮਣੇ ਹੈ। ਇਹ ਸਿਰਫ ਪੰਜ ਕੁ ਦਿਨ ਪਹਿਲਾਂ ਹੀ ਇੱਥੋਂ ਪਾਣੀ ਜਿਹੜਾ ਸਟਾਰਟ ਕਰਿਆ ਤੇ ਅੱਗੇ ਹੁਣ ਪਤਾ ਲੱਗਿਆ ਵੀ ਜਿਹੜਾ ਰਜਵਾਹਾ ਇਹਨਾਂ ਨੇ ਨਵਾਂ ਬਣਾਇਆ ਮਾਈਨਰ ਨੰਬਰ ਇੱਕ ਤੋਂ ਹਮੀਰਗੜ੍ਹ ਹੁੰਦੇ ਹੋਏ ਪਿੰਡ ਭੁੰਦਰ ਭੈਣੀ ਤੇ ਸੁਰਜਨ ਭੈਣੀ ਤੱਕ, ਉੱਥੇ ਜਿਹੜਾ ਇਹਨਾਂ ਨੇ ਬਹੁਤ ਹੀ ਘਟੀਆ ਮਟੀਰੀਅਲ ਲਾ ਕੇ ਉਹ ਇੱਕ ਕਿੱਲੇ ਦਾ ਕਹਿੰਦੇ ਵੀ ਪਾੜ ਵੀ ਪੈ ਗਿਆ ਉਹਦੇ ਵਿੱਚ ਬਿਨਾਂ ਪਾਣੀ ਪਹੁੰਚੇ ਤੋਂ ਹੀ। ਤੇ ਸਰਕਾਰ ਦਾ ਦਾਅਵਾ ਜਿਹੜਾ ਉਹ ਫੋਕਾ ਹੈ। ਇਹ ਮਹਿਕਮੇ ਦੀ ਬਹੁਤ ਵੱਡੀ ਨਲਾਇਕੀ ਹੈ। ਇਹ ਜਿਹੜਾ ਇੱਧਰ ਮੂਣਕ ਬ੍ਰਾਂਚ ਜਾ ਰਹੀ ਹੈ, ਇੱਕ ਸਾਲ ਦੇ ਨੇੜੇ ਲੱਗਣ ਵਾਲਾ ਹੋ ਗਿਆ, ਜਿਹੜਾ ਘੱਗਰ ਦਰਿਆ ਦਾ ਪਾਣੀ ਆਇਆ ਸੀ ਮੂਣਕ ਦੇ ਆਲੇ ਦੁਆਲੇ, ਉੱਥੇ ਇਹਦੇ ਵਿੱਚ ਇੱਕ ਪਾੜ ਪੈ ਗਿਆ ਸੀ, ਉਹ ਹਜੇ ਤੱਕ ਇੱਕ ਸਾਲ ਲੰਘਣ ਦੇ ਬਾਵਜੂਦ ਵੀ ਪੱਕਾ ਨਹੀਂ ਹੋਇਆ। ਤੇ ਮਹਿਕਮੇ ਵਾਲੇ ਇੱਥੇ ਜਿਹੜਾ ਬੇਲਦਾਰ ਆਉਂਦਾ ਕਹਿ ਦਿੰਦਾ ਵੀ ਅੱਗੇ ਪਾਣੀ ਜਾਊਗਾ ਜੀ, ਅੱਗੇ ਸਾਡਾ ਨਾਕਾ ਹਜੇ ਤਾਂ ਕੱਚਾ ਹੈ, ਅਸੀਂ ਪੱਕਾ ਨਹੀਂ ਕੀਤਾ, ਉੱਥੇ ਨੁਕਸਾਨ ਹੋ ਜਾਊਗਾ, ਆਹ ਹੋ ਜਾਊਗਾ, ਵਾਹ ਕਰਕੇ ਆਪਣੇ ਲਾਰੇ ਲੱਪੇ ਲਾ ਕੇ ਮਹਿਕਮਾ ਟਾਈਮ ਪਾਸ ਕਰ ਰਿਹਾ। ਜਥੇਬੰਦੀ ਤਾਂ ਦੇਖੋ ਸੰਘਰਸ਼ ਕਰੂਗੀ, ਕੱਲ੍ਹ ਇਹਨਾਂ ਨੂੰ ਚੇਤਾਵਨੀ ਦੇ ਰਹੇ ਹਾਂ ਵੀ ਜੇਕਰ ਤੁਸੀਂ ਇਹੀ ਸਥਿਤੀ ਰੱਖੋਗੇ ਤਾਂ ਜਥੇਬੰਦੀ ਸੰਘਰਸ਼ ਕਰੂਗੀ ਤੇ ਸੰਘਰਸ਼ ਵੀ ਤਿੱਖਾ ਕਰਨਾ ਪੈਣਾ ਕਿਉਂਕਿ ਸਰਕਾਰ ਸੁੱਤੀ ਸੁੱਤੀ ਪਈ ਹੈ। ਇਹ ਚੋਣ ਨਤੀਜਿਆਂ ਦੇ ਬਾਵਜੂਦ ਵੀ ਸਰਕਾਰ ਸਮਝ ਨਹੀਂ ਹੈਗੀ ਕਿ ਲੋਕ ਮੇਰੇ ਤੋਂ ਕਿੰਨੇ ਕੁ ਖੁਸ਼ ਨੇ।